ਤੁਸੀਂ ਸਾਰਿਆਂ ਨੇ ਤਰਨ ਤਾਰਨ ਦੇ ਕੱਲ ਨਤੀਜੇ ਦੇਖ ਲਏ ਔਰ ਅੱਛੀ ਤਰ੍ਹਾਂ ਸੁਣ ਲਏ, ਐਨਾਲਿਸਿਸ ਵੀ ਸੁਣ ਲਿਆ ਬਹੁਤ ਸਾਰੇ ਚੈਨਲਸ ਦਾ। ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੇਡਰਸ ਨੂੰ, ਵਰਕਰਸ ਨੂੰ ਔਰ ਸਾਡੇ ਸਤਿਕਾਰਯੋਗ ਲੀਡਰ ਸਾਹਿਬ ਸਹਿਬਾਨ ਨੂੰ, ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ, ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ, ਇਸ ਨਤੀਜੇ ਤੋਂ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ। ਸਾਰੇ ਸਰਕਾਰ, ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨਤਾਰਨ ਵਿੱਚ, ਸਾਰੀ ਪੁਲਿਸ ਦਾ ਐਡਾ ਵੱਡਾ ਦਬਦਬਾ ਤੇ ਦਹਿਸ਼ਤ, ਪਰਚੇ ਅਨੇਕਾਂ, ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ, ਜੋ ਸ਼ਰਾਬ ਦਾ ਦੁਰਉਪਯੋਗ, ਜੋ ਨਸ਼ਿਆਂ ਦਾ ਦੁਰਉਪਯੋਗ, ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ। ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣ ਨਹੀਂ ਜਿੱਤੀ, ਇਹ ਪੁਰਾਣਾ ਟਰੈਕ ਰਿਕਾਰਡ ਹੈ। ਤੁਸੀਂ ਅਗਰ ਪੰਜਾਬ ਦੀਆਂ ਸੌ ਜਿਮਨੀ ਚੋਣਾਂ ਕੱਢ ਲਓਗੇ ਤੇ ਨੱਬੇ ਪਰਸੈਂਟ ਇਲੈਕਸ਼ਨਾਂ, ਜਿਮਨੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ। ਲਓ, ਇਹਦਾ ਉਦਾਹਰਨ ਮੈਂ ਪਰਸੋਂ ਸੁਣ ਰਿਹਾ ਸੀਗਾ, ਦਵਿੰਦਰਪਾਲ ਸਿੰਘ, ਦਵਿੰਦਰਪਾਲ ਜੀ, ਜਿਹੜੇ ਕਿ ਅਰਬਾਈਡ ਇੰਡੀਆ ਦੇ ਨਾਮ ਤੇ ਪੋਡਕਾਸਟ ਸੁਣਾਉਂਦੇ, ਉਹਨਾਂ ਨੇ ਦੋ ਬੜੇ ਅੱਛੇ ਉਦਾਹਰਨ ਦਿੱਤੇ। ਤੁਸੀਂ ਸਮਝੋਗੇ ਕਿ ਜਿਮਨੀ ਚੋਣ ਦਾ ਨਤੀਜਾ ਮਾਇਨੇ ਖੇਜ਼ ਨਹੀਂਗਾ ਔਰ ਬਲਕਿ ਮੀਨਿੰਗਲੈਸ ਹੈ। ਉਹਨਾਂ ਨੇ ਇਹ ਸਮਝਾਇਆ ਕਿ ਜਦੋਂ ਦੋ ਹਜ਼ਾਰ ਪੰਦਰਾਂ ਚ ਬੇਅਦਬੀਆਂ ਹੋਈਆਂ ਨਾ ਪੰਜਾਬ ਦੇ ਵਿੱਚ, ਉਸ ਵਕਤ ਰਮਨਜੀਤ ਸਿੰਘ ਸਿੱਕੀ, ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ ਸੀ ਖਡੂਰ ਸਾਹਿਬ ਤੋਂ, ਉਹ ਕਾਫੀ ਧਾਰਮਿਕ ਵਿਅਕਤੀ ਆ, ਤੇ ਉਹਨਾਂ ਦੇ ਮਨ ਨੂੰ ਜਦੋਂ ਠੇਸ ਪਹੁੰਚੀ, ਰਮਨਜੀਤ ਸਿੰਘ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮਐਲਏ ਅਸਤੀਫਾ ਦੇ ਦਿੱਤਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ। ਔਰ ਦੋ ਹਜ਼ਾਰ ਸੋਲਾਂ ਚ ਖਡੂਰ ਸਾਹਿਬ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਹੋਈ, ਅਕਾਲੀ ਦਲ ਦਾ ਰਾਜ ਸੀਗਾ, ਬੇਅਦਬੀਆਂ ਦਾ ਪੂਰਾ ਅਸਰ ਸੀਗਾ, ਚੱਲ ਰਿਹਾ ਸੀ ਕੰਮ, ਔਰ ਤਰਨਤਾਰਨ ਦਾ ਬਿਲਕੁਲ ਨਾਲ ਦਾ ਗੁਆਂਢੀ ਹਲਕਾ ਖਡੂਰ ਸਾਹਿਬ ਆ। ਲੇਕਿਨ ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹਿ ਲੋ, ਉਹ ਜਿਮਨੀ ਚੋਣ ਜਿੱਤਦੇ ਨੇ ਦੋ ਹਜ਼ਾਰ ਸੋਲਾਂ ਚ, ਤੇ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ ਚੌਦਾਂ ਕੇ ਪੰਦਰਾਂ ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਜੀ। ਅੱਛਾ, ਇੱਕ ਹੋਰ ਉਦਾਹਰਨ ਉਹਨਾਂ ਨੇ ਪੇਸ਼ ਕੀਤਾ, ਵੈਸੇ ਤਾਂ ਉਦਾਹਰਨ ਆਪਾਂ ਸਾਰੇ ਜਾਣਦੇ ਹਾਂ, ਲੇਕਿਨ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਸਤਾਰਾਂ ਤੋਂ ਲੈ ਕੇ ਬਾਈ ਤੱਕ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ। ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ ਦੋ ਤੇ ਆਉਂਦਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਗਈ ਸੀ। ਨੰਬਰ ਦੋ ਤੇ ਆਉਂਦਾ ਰਿਹਾ, ਜਿੱਦਾਂ ਹੁਣ ਆਇਆ ਤਰਨ ਤਾਰਨ ਦੇ ਇਲੈਕਸ਼ਨ ਵਿੱਚ ਐਂ ਲੱਗਦਾ ਕਿ ਨੰਬਰ ਦੋ ਤੇ ਆ ਗਏ ਤਾਂ ਪਤਾ ਨਹੀਂ ਕੀ ਹੋ ਜਾਣਾ। ਨੰਬਰ ਦੋ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀ, ਬਾਦਲ ਅਕਾਲੀ ਦਲ, ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ। ਇੱਕ ਇਲੈਕਸ਼ਨ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾਲੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ, ਰਾਜ ਭਾਗ ਕਾਂਗਰਸ ਦਾ ਸੀਗਾ, ਅਕਾਲੀ ਦਲ ਮਨਪ੍ਰੀਤ ਸਿੰਘ ਇਆਲੀ ਕੈਂਡੀਡੇਟ ਸੀ, ਅਕਾਲੀ ਦਲ ਜਿੱਤ ਗਿਆ। ਇਹ ਗੱਲ ਬਿਲਕੁਲ ਸਮਝ ਲਓ ਕਿ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਤੋਂ ਕੁਝ ਸਾਲ, ਇੱਕ ਇੱਕ ਅੱਧਾ ਸਾਲ, ਡੇਢ ਸਾਲ ਪਹਿਲਾਂ ਦੀ ਗੱਲ ਹੈ। ਤੇ ਦੋ ਹਜ਼ਾਰ ਬਾਈ ਦੀ ਜਦੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ, ਉਹਨੂੰ ਮਹਿਜ਼ ਤਿੰਨ ਐਮਐਲਏ ਮਿਲੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀਫਾਈਨਲ ਹੈ ਜੀ, ਇਹ ਤਾਂ ਐਂ ਹੋ ਗਿਆ, ਇਹ ਸਰਾਸਰ ਝੂਠ ਹੈ, ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ ਇਸ ਦਾ ਪ੍ਰਭਾਵ ਮੰਨਿਆ ਜਾਂਦਾ। ਪਾਰਲੀਮੈਂਟ ਦੀ ਇਲੈਕਸ਼ਨ ਹੋਈ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੇ ਵਿੱਚ। ਅਗਰ ਆਮ ਆਦਮੀ ਏਡੀ ਲੋਕਪ੍ਰਿਯ ਸੀਗੀ ਤੇ ਫਿਰ ਉਹ ਤੇਰਾਂ ਚੋਂ ਦਸ ਸੀਟਾਂ ਕਿਉਂ ਹਾਰਦੇ ਜੀ? ਸਿਰਫ ਤਿੰਨ ਸੀਟਾਂ ਜਿੱਤ ਸਕੇ। ਔਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ। ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰਦੀ? ਕਿਸਾਨਾਂ ਤੋਂ ਲੈ ਕੇ ਜਿੰਨੇ ਮੁਲਾਜ਼ਮ ਜਥੇਬੰਦੀਆਂ, ਤੁਸੀਂ ਤਰਨਤਾਰਨ ਵਿੱਚ ਦੇਖਿਆ ਕਿੰਨੇ ਧਰਨੇ ਲੱਗੇ, ਕੀ ਕੁਝ ਹੋਇਆ। ਸੋ ਇਹ ਕੀ ਹੁੰਦਾ ਕਿ ਇੱਕ ਇੱਕ ਕਨਸਟੀਟੂਐਂਸੀ ਵਿੱਚ ਸਾਰੀ ਸਰਕਾਰ ਦਾ ਅਮਲਾ, ਮੰਤਰੀ, ਸੰਤਰੀ, ਮੁੱਖ ਮੰਤਰੀ, ਬੱਚੇ, ਦੂਜੇ, ਤੀਜੇ, ਤੁਸੀਂ ਅੰਦਾਜ਼ਾ, ਇਹ ਕੋਈ ਫੇਅਰ ਇਲੈਕਸ਼ਨ ਨਹੀਂ ਗੀ। ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਮੰਨਣ ਦੀ ਲੋੜ ਨਹੀਂ ਗੀ। ਠੀਕ ਹੈ, ਕਾਂਗਰਸ ਦਾ ਇਹਦੇ ਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ ਨੀਚੇ ਗਿਆ ਵਾ ਔਰ ਸਾਡੇ ਕੈਂਡੀਡੇਟ ਜਿਹੜੀ ਉਹਦੀ ਪਰਫਾਰਮੈਂਸ ਬਹੁਤ ਪੂਅਰ ਸੀਗੀ। ਉਹਦੇ ਕਈ ਕਾਰਨ ਨੇ ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀਗੇ। ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ ਇੱਕ ਤੇ ਫਲਾਨਾ ਆ ਗਿਆ ਤੇ ਨੰਬਰ ਦੋ ਤੇ ਫਲਾਨਾ ਆ ਗਿਆ, ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ। ਅੱਛਾ, ਇੱਕ ਹੋਰ ਗੱਲ ਨੁਕਤਾ ਸੁਣੋ। ਭਗਵੰਤ ਮਾਨ ਤੇ ਕੇਜਰੀਵਾਲ, ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ, ਉਹਨਾਂ ਦਾ ਰਾਈਟ ਬਣਦਾ। ਉਹ ਕਹਿਣਗੇ ਜੀ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ ਦੋ ਹਜ਼ਾਰ ਸਤਾਈ ਦੀ। ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ ਬਤਾਲੀ ਹਜ਼ਾਰ ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ ਇੱਕ ਲੱਖ ਸਾਢੇ ਸਤਾਰਾਂ ਹਜ਼ਾਰ। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ ਛੱਤੀ ਪਰਸੈਂਟ ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ ਚੌਂਹਠ ਪਰਸੈਂਟ ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ ਚੌਂਹਠ ਪਰਸੈਂਟ। ਇਹ ਕੋਈ ਛੋਟਾ ਸੰਕੇਤ ਨਹੀਂਗਾ। That means they are totally unpopular. ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜੇਲ੍ਹਾਂ, ਸਟੇਟਾਂ 'ਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ। ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ, ਲਗਾਤਾਰ। ਇਸੇ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ।
ਇਹ ਬੂਥ ਮੇਂ ਚੈਕਿੰਗ ਕਰੋ, ਇਹ ਬੂਥ ਮੇਂ ਚੈਕਿੰਗ ਕਰੋ। ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ 'ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈਕਿੰਗ ਕਰ ਸਕਦੇ ਤੁਸੀਂ? ਅੱਛਾ, ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ, ਸਾਨੂੰ ਸ਼ੱਕ ਹੈ ਇੱਥੇ ਐਮੂਨੀਸ਼ਨ ਹੋ ਸਕਦਾ ਵਾ। ਇਸ ਕਰਕੇ ਮੇਰੇ ਵੀਰੋ, ਇਹ ਸਾਰਾ ਫਰਾਡੂਲੈਂਟ ਰਿਜ਼ਲਟ ਹੈ ਅਕੋਰਡਿੰਗ ਟੂ ਮੀ, ਇੱਕ ਭੁਲੇਖਾ ਪਾਉਣ ਵਾਲਾ ਰਿਜ਼ਲਟ ਹੈ। ਅਸਲ ਰਿਜ਼ਲਟ ਜਿਹੜਾ ਦੋ ਹਜ਼ਾਰ ਸਤਾਈ ਵਿੱਚ ਆਵੇਗਾ। ਹਾਂ, ਕਾਂਗਰਸ ਪਾਰਟੀ ਨੂੰ ਪੜਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਕਿ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਵਾਂ ਵਿਰੋਧ ਕਰ ਰਹੇ ਹਾਂ ਸਰਕਾਰ ਦਾ? ਜਿਹੜੇ ਮੁੱਦੇ ਆ ਰਹੇ ਨੇ ਰਿਪੀਟਡਲੀ, ਕਿ ਅਸੀਂ ਉਹਨਾਂ ਸਾਰੇ ਮੁੱਦਿਆਂ ਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ? ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ, ਬਲਕਿ ਸਾਰੀ ਆਪੋਜੀਸ਼ਨ ਤੇ ਜਾ ਰਹੀ ਆ ਕਿ ਆਪੋਜੀਸ਼ਨ ਜਿਹੜੇ ਆ, ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ, ਬੇਨਕਾਬ ਕੀਤਾ ਜਾ ਸਕਦਾ, ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ। ਆਹ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੇ, ਅੱਜ ਵੀ ਕਰ ਦਿੰਦਾ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ, ਸਾਢੇ ਸੱਤ ਕਰੋੜ ਰੁਪਇਆ ਕੈਸ਼, ਢਾਈ ਕਿਲੋ ਸੋਨਾ, ਪੰਜਾਹ ਪ੍ਰਾਪਰਟੀਆਂ ਲੁਧਿਆਣੇ 'ਚ, ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਆਂ। ਲੇਕਿਨ ਆਪੋਜੀਸ਼ਨ ਨੇ, ਤਮਾਮ ਆਪੋਜੀਸ਼ਨ ਨੇ, ਸੌਰੀ ਟੂ ਸੇ, ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ। ਤਰਨਤਾਰਨ ਤਾਂ ਹਰ ਪਿੰਡ ਦੇ ਬਾਹਰ ਹਰ ਗਲੀ ਕੂਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫੱਟਾ ਖਤਮ, ਕੇਜਰੀਵਾਲ ਦੀ ਅਖੌਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ ਬੇਨਕਾਬ। ਇਹਨਾਂ ਦੀ ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਹੇਤਾ ਅਫਸਰ, ਐਡੀ ਵੱਡੀ ਰਕਮ ਤੇ ਐਡੀ ਵੱਡੀ ਪ੍ਰਾਪਰਟੀ ਤੇ ਐਡੀ ਵੱਡੀ ਰਾਸ਼ੀ, ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੈਟਸ ਦੀ, ਅੱਛੇ ਵਿੱਚੇ ਹੀ ਪੋਲੀਟੀਸ਼ੀਅਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਵੀਰੋ। ਲੇਕਿਨ ਅਨਫੋਰਚੂਨੇਟਲੀ ਸਾਰੀ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਹਦਾ ਇਸ
ਮੈਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ, ਟਾਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਤੀਹ ਹਜ਼ਾਰ ਪੰਜ ਸੌ ਵੋਟਾਂ ਜਿਹੜੀਆਂ ਨੇ ਉਹ ਪਾਈਆਂ। ਭਾਵੇਂ ਧੱਕੇਸ਼ਾਹੀ ਦੇ ਨਾਲ, ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਣੇ ਆਪ ਨੂੰ ਜੇਤੂ ਡਿਕਲੇਅਰ ਕਰ ਲਿਆ, ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਔਰ ਸਾਰਾ ਜ਼ੋਰ ਲੱਗਿਆ ਹੋਇਆ ਸੀ ਸਾਰੀਆਂ ਧਿਰਾਂ ਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ।
ਪਰ ਗੁਰੂ ਮਹਾਰਾਜ ਦੀ ਬੜੀ ਵੱਡੀ ਅਪਾਰ ਬਖਸ਼ਿਸ਼ ਹੋਈ ਹੈ, ਜਿਹੜਾ ਇਤਿਹਾਸਕ ਤਰਨਤਾਰਨ ਸਾਹਿਬ ਦਾ ਹਲਕਾ, ਸੰਗਤ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਈਆਂ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋ। ਔਰ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਜ਼ਬਰ ਦਾ, ਜ਼ੁਲਮ ਦਾ, ਸਰਕਾਰੀ ਧੱਕੇਸ਼ਾਹੀ ਦਾ ਮੁਕਾਬਲਾ ਕੀਤਾ, ਉਹਨੂੰ ਏਡੀਆਂ ਵੱਡੀਆਂ ਵੋਟਾਂ ਪਾਈਆਂ। ਦੋ ਹਜ਼ਾਰ ਸਤਾਈ ਦਾ ਮੈਸੇਜ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵੋਟਰਾਂ ਨੇ ਕਲੀਅਰ ਕਰ ਦਿੱਤਾ ਕਿ ਆਉਣ ਵਾਲੀ ਧਿਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅੱਜ ਤਾਂ ਸਾਰੀ ਸਰਕਾਰੀ ਸ਼ਕਤੀ ਵਰਤ ਲਈ। ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ, ਉਦੋਂ ਇੱਦਾਂ ਅਫਸਰਾਂ ਨੇ ਤੁਹਾਡੇ ਕਹਿਣੇ ਨਹੀਂ ਮੰਨਣੇ, ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਣ ਤੇ ਪਰਚੇ ਨਹੀਂ ਦੇਣੇ। ਉਦੋਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਾਏਗਾ ਕਿ ਦੋ ਹਜ਼ਾਰ ਸਤਾਈ 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦੀ ਬਣੇਗੀ। ਇਹ ਅੱਜ ਦੀ ਇਲੈਕਸ਼ਨ ਨੇ ਪ੍ਰਤੱਖ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇ ਦਿੱਤਾ। ਦੇਖੋ, ਵੈਸੇ ਤਾਂ ਚੰਗੀ ਗੱਲ ਆ, ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਅਸੀਂ ਵੀ ਤਾਂ ਇਹੀ ਕਹਿੰਦੇ ਵੀ ਸਾਰਾ ਜ਼ੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ, ਪੰਥ ਵਿਰੋਧੀ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰੋ, ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ। ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਦੇ ਉੱਤੇ ਨਾ, ਫਿਰ ਕੋਈ ਖਤਮ ਨਹੀਂ ਕਰ ਸਕਦਾ। ਇਹ ਉਹਨਾਂ ਨੂੰ ਜਿਹੜਾ ਸਬੂਤ ਹੈ ਕਿ ਪੰਥਕ ਧਿਰ ਕਿਹਨੂੰ ਮੰਨਿਆ? ਸ਼੍ਰੋਮਣੀ ਅਕਾਲੀ ਦਲ। ਸਭ ਤੋਂ ਵੱਧ ਵੋਟਾਂ ਜਿਹੜੀ ਹੈ ਇਮਾਨਦਾਰੀ ਦੇ ਨਾਲ ਕਿਹਨੂੰ ਪਈਆਂ? ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਧੱਕੇਸ਼ਾਹੀ ਨਾਲ ਕੁਝ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ, ਉਹ ਕੋਈ ਗੱਲ ਨਹੀਂ, ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਧੱਕੇ ਹੁੰਦੇ ਦੇਖਿਆ। ਪਰ ਦੋ ਹਜ਼ਾਰ ਸਤਾਈ 'ਚ ਕੀ ਕਰੋਗੇ? ਹੁਣ ਦੋ ਹਜ਼ਾਰ ਸਤਾਈ ਦਾ ਕਲੀਅਰ ਹੋ ਗਿਆ ਕਿ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕੀ ਨਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੁਣ ਵੀ ਹੁੰਦੀ ਆ, ਇਸ ਤਰੀਕੇ ਵੋਟਾਂ ਨੂੰ ਡਰਾਇਆ ਨਾ ਜਾਂਦਾ, ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ, ਤੇ ਹੁਣ ਵੀ ਕਲੀਅਰ ਸੀ। ਜੇ ਜਿਨ੍ਹਾਂ ਨੇ ਵੋਟਾਂ ਭੁਗਤਾਉਣੀਆਂ ਸੀ ਉਸ ਹਲਕੇ ਦੇ ਲੋਕ, ਜਿੱਥੇ ਜਿੱਥੇ ਉਹਨਾਂ ਨੂੰ ਪਤਾ ਸੀ ਵੀ ਇਸ ਬੰਦੇ ਦੇ ਕਹਿਣ ਤੇ ਵੋਟ ਪੈ ਰਹੀ ਹੈ, ਉਹਨੂੰ ਤੁਸੀਂ ਬੂਥ ਤੇ ਬੈਠੇ ਨੂੰ ਚੁੱਕ ਕੇ ਲੈ ਜਾਂਦੇ ਹੋ ਵੀ ਤੈਨੂੰ ਥਾਣੇ ਸੱਦਿਆ ਜੀ, ਤੈਨੂੰ ਫਲਾਣੇ ਥਾਂ ਸੱਦਿਆ ਜੀ। ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ, ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ। ਉਹਦੇ ਨਾਲ ਸਾਡੀ ਚੋਣ ਜਿਹੜੀ ਹੈ ਵੋਟ ਪਰਸੈਂਟੇਜ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਹੁਣ ਵੀ ਫ੍ਰੀ ਐਂਡ ਫੇਅਰ ਹੋ ਜਾਂਦਾ ਤੇ ਸਾਰਾ ਕੁਝ ਹੀ ਕਲੀਅਰ ਸੀ। ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦਬਕੇ ਮਾਰਦੇ ਪਏ ਆ ਅਫਸਰ, ਮੰਡੀ 'ਚ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ, ਪੰਚਾਇਤਾਂ ਨੂੰ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ। ਤੇ ਇਹ ਕੰਮ ਨਾ ਹੋਣ ਤੇ ਹੁਣ ਵੀ ਜਿੱਤੇ ਜਿੱਤੇ, ਪਰ ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਆਉਣ ਦਿਓ, ਸਾਰਾ ਕੁਝ ਕਲੀਅਰ ਕਰ ਦਿਓ।
ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ, ਹੁਣੇ ਪ੍ਰਸ਼ਾਦ ਵੀ ਕਰਾਵਾਂਗੇ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸਮਝਣੇ ਚਾਹੀਦੇ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਨੇ ਕਰੀਬ ਪੌਣੇ ਚਾਰ ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ,
ਜੀ
ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ।
ਧਾਲੀਵਾਲ ਸਾਹਿਬ, ਹਾਂਜੀ।
ਜਿਹੜਾ ਉਹਦਾ ਦੂਜਾ ਪੱਖ ਹੈ, ਜਿਹੜੀ ਗੱਲ ਅਸੀਂ ਪਿਛਲੇ ਸੱਤ ਅੱਠ ਸਾਲਾਂ ਤੋਂ ਕਹਿ ਰਹੇ,
ਜੀ
ਜਿਹੜੀ ਗੱਲ ਸਾਰਾ ਪੰਜਾਬ ਕਹਿ ਰਿਹਾ ਕਿ ਜਿਹੜਾ ਪੰਜਾਬ 'ਚ ਗੈਂਗਸਟਰ ਤੇ ਪੰਜਾਬ 'ਚ ਜਿਹੜੇ ਨਸ਼ੇ ਆਏ, ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਆਏ,
ਜੀ ਜੀ
ਔਰ ਇਸ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਅਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ, ਜਿਹੜੇ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਅਕਾਲੀ ਦਲ ਵੱਲੋਂ, ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ, ਪੰਜਾਬ ਦੇ ਮਾਝੇ ਦੇ ਬੱਚੇ ਬੱਚੇ ਨੂੰ ਪਤਾ।
ਜੀ ਜੀ
ਸੋ ਇਹ ਗੱਲ ਸਪਸ਼ਟ ਹੋ ਗਈ ਕਿ ਅਕਾਲੀ ਦਲ ਨੇ ਹੀ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਆਏ, ਅਕਾਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਲੈ ਕੇ ਆਇਆ। ਇਹ ਗੱਲ ਬਿਲਕੁਲ ਸਪਸ਼ਟ ਹੋ ਗਈ, ਹੁਣ ਉਹ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕਰ ਨਹੀਂ ਸਕਦੇ। ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ। ਸੋ ਬਹੁਤ ਵੱਡੀ ਜਿੱਤ ਹੋਈ ਹੈ, ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ, ਧੰਨਵਾਦ ਹੈ। ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ ਮਤਲਬ ਉਨੀ ਪਕੜ ਨਹੀਂ ਗਈ, ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ ਬਾਈ ਦੇ ਵਿੱਚ ਜਿਹੜੀਆਂ ਸੋਲਾਂ ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ, ਐਤਕਾਂ ਅਸੀਂ ਵੀਹ ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਤੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ। ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ। ਮਾਝੇ ਦੇ ਜਿਹੜੇ ਮਸਲੇ ਆ, ਬਾਰਡਰ ਦੇ ਜਿਹੜੇ ਮਸਲੇ ਆ, ਉਹਨਾਂ ਮਸਲਿਆਂ ਨੂੰ ਕੇਂਦਰ ਸਰਕਾਰ ਕੇਂਦਰ ਸਰਕਾਰ ਤੱਕ ਖੜਨਾ, ਆਪਣੀ ਸਰਕਾਰ ਤੋਂ ਹੱਲ ਕਰਾਉਣਾ, ਉਹ ਇੱਕ ਕੰਮ ਅਸੀਂ ਆਹ ਸਾਲ ਜਿਹੜਾ ਉਹ ਕਰਾਂਗੇ। ਸੋ ਸਤਾਈ ਦੇ ਵਿੱਚ ਜਿੱਥੇ ਪੰਜਾਬ 'ਚ ਪਾਰਟੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ, ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਵੱਡੀ ਵਾਪਸੀ ਦੇਣਗੇ।
ਤੁਸੀਂ ਸਤਾਈ ਦੀ ਗੱਲ ਕੀਤੀ ਹੈ, ਕੱਲ ਬੀਤੇ ਦਿਨੀ ਰਾਜਾ ਵੜਿੰਗ ਵੱਲੋਂ ਵੀ ਇੱਕ ਪੋਸਟਰ ਜਾਰੀ ਕੀਤਾ ਗਿਆ ਸਤਾਈ ਨੂੰ ਲੈ ਕੇ।
ਰਾਜਾ ਵੜਿੰਗ ਜੀ ਦਾ ਤੇ ਪੋਸਟਰ ਹੋ ਗਿਆ ਜਾਰੀ। ਰਾਜਾ ਵੜਿੰਗ ਜੀ ਨੇ ਤੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ, ਮੈਨੂੰ ਲੱਗਦਾ ਕਿ ਸਤਾਈ ਆਉਂਦਿਆਂ ਆਉਂਦਿਆਂ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ। ਵੈਸੇ ਤੇ ਖਤਮ ਹੀ ਹੋ ਗਈ, ਚੌਥੇ ਨੰਬਰ ਤੇ ਚਲੇ ਗਏ। ਉਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਲੋਕਾਂ ਦੇ ਹਾਣ ਦੀ ਲੀਡਰਸ਼ਿਪ ਨਹੀਂ, ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਹੈ।
ਜੀ
ਰਾਜੇ ਵੜਿੰਗ ਉਹਨਾਂ ਦੇ ਬੇਤੁਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਵਾ ਗਵਾ ਬੋਲਣਾ ਜਿਹੜਾ, ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਆ, ਚੌਥੇ ਨੰਬਰ ਤੇ ਗਈ ਆ। ਇਸ ਕਰਕੇ ਰਾਜੇ ਵੜਿੰਗ ਹੋਣਾ ਬਾਰੇ ਤੋਂ ਮੇਰਾ ਖਿਆਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ। ਉਹਨਾਂ ਦਾ ਕੰਮ ਤੇ ਨਿਬੜ ਗਿਆ, ਨਾਲ ਹੀ ਕਾਂਗਰਸ ਦਾ ਨਿਬੜ ਗਿਆ, ਨਾਲ ਹੀ ਉਹਨਾਂ ਦਾ ਨਿਬੜ ਗਿਆ। ਸਤਾਈ ਚ ਮਾਝੇ ਚ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਊਗੀ, ਤੁਸੀਂ ਦੇਖੋ।
ਧਾਰੀਵਾਲ ਸਾਹਿਬ, ਇੱਕ ਸਵਾਲ ਲਾਸਟ ਹੋਰ ਹੈ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਅਹ, ਪੰਥਕ ਵੋਟ ਇੱਥੇ ਜ਼ਿਆਦਾ ਹੈ, ਸ਼੍ਰੋਮਣੀ ਅਕਾਲੀ ਦਲ ਸੀ, ਮਨਦੀਪ ਸਿੰਘ ਖਾਲਸਾ ਸੀ, ਫਿਰ ਵੀ ਆਮ ਆਦਮੀ ਪਾਰਟੀ ਬਾਰਾਂ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਝੇ ਦੇ ਲੋਕਾਂ ਨੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਨੂੰ ਵੋਟਾਂ ਪਾਈ, ਵਿਕਾਸ ਨੂੰ ਪਹਿਲ ਦਿੱਤੀ। ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਰਹੇ ਧਰਮਾਂ ਦੀ, ਜਾਤਾਂ ਪਾਤਾਂ ਦੀ, ਹੁਣ ਤੱਕ ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤੀ। ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ, ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਿਕਾਸ ਚਾਹੁੰਦੇ ਆ। ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਪੁਰਾਣੀਆਂ ਵੀ ਆਹ ਹੋ ਗਿਆ ਜੀ, ਪੰਥ ਨੂੰ ਫਲਾਣ ਹੋ ਗਿਆ ਜੀ, ਪੰਥ ਨੂੰ ਖਤਰਾ ਹੋ ਗਿਆ ਜੀ, ਉਹ ਸਭ ਚੀਜ਼ਾਂ ਐਵੇਂ ਆ। ਉਹ ਲੋਕ ਸਮਝਦੇ ਆ ਕਿ ਯਾਰ ਵਿਕਾਸ ਜਿਹੜਾ ਉਹ ਸਭ ਤੋਂ ਜ਼ਰੂਰੀ ਹੈ ਪੰਜਾਬ ਦੇ ਵਿੱਚ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਰ ਰਹੀ ਆ, ਜਿਹਦੇ ਤੁਹਾਨੂੰ ਆਪਣੇ ਆਪ ਸਤਾਈ 'ਚ ਪਤਾ ਲੱਗ ਜੂਗਾ ਕਿ ਕੀ ਕੀ ਮਤਲਬ ਸਥਿਤੀ ਜਿਹੜੀ ਬਣਦੀ ਔਰ ਕਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਤਾਈ ਦੇ ਵਿੱਚ ਬਣੂਗੀ।
ਸ਼੍ਰ- ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਕਿ
ਧਾਲੀਵਾਲ ਸਾਹਿਬ, ਅਕਾਲੀ ਦਲ ਕਹਿੰਦਾ ਵਾ ਕਿ ਅਸੀਂ ਇਸ ਵਾਰ ਦੋ ਦੂਜੇ ਨੰਬਰ ਤੇ ਆਏ ਹਾਂ, ਸਤਾਈ ਚ ਪਹਿਲੇ ਨੰਬਰ ਤੇ ਆਵਾਂਗੇ।
ਸਰ, ਜਿਹੜਾ ਦੂਜੇ ਨੰਬਰ ਤੇ ਆਏ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ, ਉਹ ਮੈਂ ਤੁਹਾਨੂੰ ਕਹਿ ਦਿੱਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆਇਆ, ਅਕਾਲੀ ਦਲ ਲੈ ਕੇ ਆ। ਨਸ਼ੇ ਕੌਣ ਲੈ ਕੇ ਆ ਪੰਜਾਬ 'ਚ? ਅਕਾਲੀ ਦਲ ਲੈ ਕੇ ਆ। ਔਰ ਇਸ ਇਲੈਕਸ਼ਨ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਅਕਾਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਛ ਹੈ ਤੇ ਕਰਦਾ ਕੁਝ ਹੋਰ ਹੈ। ਇਸ ਕਰਕੇ ਅਕਾਲੀ ਦਲ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਉਹ ਬੇਤੁਕਾ। ਉਹ ਕਹਿੰਦੇ ਜੀ ਇੱਥੇ ਪੰਥ ਤੋਂ ਬਿਨਾਂ ਕਿਸੇ ਨੂੰ ਵੋਟ ਹੀ ਨਹੀਂ ਪੈਣੀ। ਜਿੱਤ ਗਏ ਕਿ ਨਹੀਂ ਬਾਰਾਂ ਹਜ਼ਾਰ ਤੇ?